ਭਾਗ ਤਿਨਾ ਕੇ ਨਾਹਿ ਜੀਉ, ਉਹਨਾਂ ਦੁਹਾਗਣ ਜੀਵ ਇਸਤਰੀਆਂ ਨੂੰ ਬੜਾ ਦੁੱਖ ਲੱਗਾ। ਦੁਹਾਗਣ ਪੇ ਕਹਿੰਦੇ ਨੇ ਮੰਦ ਕਰਮੀ, ਮੰਦਿਆਂ ਭਾਗਾਂ ਵਾਲੀਆਂ ਜੀਵ ਇਸਤਰੀਆਂ, ਉਹਨਾਂ ਨੂੰ ਪ੍ਰਤਾਪ ਲੱਗਾ ਹੈ। ਭਾਗ ਤਿਨਾ ਕੇ ਨਾਹਿ ਜੀਉ, ਜਿਨ੍ਹਾਂ ਦੇ ਭਾਗਾਂ 'ਚ, ਜਿਨ੍ਹਾਂ ਦੇ ਕਰਮਾਂ 'ਚ ਇਹ ਚੰਗਾ ਬੰਦਗੀ ਵਾਲਾ ਮਾਰਗ ਨਹੀਂ ਹੈ। ਕਰਮਾਂ 'ਚ ਭਾਗਾਂ 'ਚ ਬੰਦਗੀ ਵਾਲਾ ਮਾਰਗ ਨਹੀਂ ਤੋਂ ਭਾਵ ਕੀ ਹੈ? ਭਾਵ ਇੰਨਾ ਕੀ ਹੈ ਕਿ ਉਹਨਾਂ ਨੇ ਆਪ ਮਾਇਆ ਵਾਲਾ ਰਾਹ ਚੁਣ ਲਿਆ। ਕਿਉਂਕਿ ਹੁਣ ਮਾਇਆ ਵਾਲਾ ਰਾਹ ਚੁਣ ਲਿਆ, ਕਿਉਂਕਿ ਦੋਨੇ ਰਾਹ ਬਿਲਕੁਲ ਓਪੋਜ਼ਿਟ ਦਿਸ਼ਾ ਦੇ ਵਿੱਚ ਨੇ, ਇਸ ਕਰਕੇ ਧਰਮ ਵਾਲਾ ਰਾਹ ਉਧਰ ਨੂੰ ਇਹਦੀ ਪਿੱਠ ਹੋ ਗਈ ਅਤੇ ਜਿਵੇਂ ਜਿਵੇਂ ਇਹ ਮਾਇਆ ਵਾਲੇ ਪਾਸੇ ਅੱਗੇ ਵਧਿਆ, ਤਿਵੇਂ ਤਿਵੇਂ ਇਹ ਧਰਮ ਤੋਂ ਦੂਰ ਹੁੰਦਾ ਗਿਆ। ਜੇ ਪੂਰਬ ਨੂੰ ਜਾਓਗੇ ਤੇ ਪੱਛਮ ਦੂਰ ਹੋਏਗਾ, ਜੇ ਪੱਛਮ ਨੂੰ ਜਾਓਗੇ ਤੇ ਪੂਰਬ ਦੂਰ ਹੋ ਜਾਏਗਾ ਜੀ। ਇਸ ਕਰਕੇ ਭਾਗ ਤਿਨਾ ਕੇ।